ਬਠਿੰਡਾ ਦੇ ਜਿੱਦਾ ਟੋਲ ਪਲਾਜ਼ਾ ਤੋਂ ਪਹਿਲਾਂ ਹੀ ਕਿਸਾਨਾਂ ਦੇ ਨਾਲ ਪੁਲਿਸ ਦੀ ਤਕਰਾਰਬਾਜ਼ੀ ਦੇਖਣ ਨੂੰ ਮਿਲੀ, ਕਿਉਂਕਿ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕਰਨਾ ਸੀ ਤਾਂ ਇਸ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਕਿਸਾਨ ਵੀ ਉੱਥੇ ਲਿਟਦੇ ਹੋਏ ਨਜ਼ਰ ਆਏ। ਤਾਂ ਫਿਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਿਸਾਨਾਂ ਨੂੰ ਬਾਹਾਂ ਤੇ ਚੁੱਕ ਕੇ ਬੱਸਾਂ ਦੇ ਵਿੱਚ ਬਿਠਾ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਇਸ ਪ੍ਰਦਰਸ਼ਨ ਦੇ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਵੀ ਫੜ ਕੇ ਬੱਸਾਂ ਦੇ ਵਿੱਚ ਬਿਠਾ ਲਿਆ। ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਬਠਿੰਡਾ ਦੀਆਂ ਦਿਖਾਉਂਦੇ ਹਾਂ।
ਦੇਖੋ, ਗੱਡੀ ਦੀ ਭੰਨ ਤੋੜ ਕਰੀ ਜਾ ਰਹੀ ਆ। ਮੁਰਦਾਬਾਦ, ਮੁਰਦਾਬਾਦ! ਧੱਕੇ ਦੇ ਨਾਲ ਆਹ ਟਰੈਕਟਰਾਂ ਨੂੰ ਧੱਕੇ ਨਾਲ ਪਾਸੇ ਕਰ ਰਹੀ ਆ ਪੰਜਾਬ ਪੁਲਿਸ। ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਉੱਥੇ ਹੀ ਤੁਹਾਨੂੰ ਹੁਣ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਫਰੀਦਕੋਟ ਦੀਆਂ। ਤਾਂ ਦੱਸ ਦਈਏ ਕਿ ਫਰੀਦਕੋਟ ਦੇ ਕੋਲ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਿਸਾਨਾਂ ਨੂੰ ਜਿਹੜਾ ਕਿ ਉੱਥੋਂ ਹਿਰਾਸਤ ਵਿੱਚ ਲੈ ਲਿਆ ਅਤੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕਰਕੇ ਉਹਨਾਂ ਨੂੰ ਅਣਦੱਸੀ ਜਗ੍ਹਾ ਦੇ ਉੱਤੇ ਲਿਜਾਇਆ ਗਿਆ। ਖਨੌਰੀ ਤੇ ਸ਼ੰਭੂ ਬਾਰਡਰ ਖਾਲੀ ਕਰਵਾਉਣ ਤੋਂ ਬਾਅਦ ਕਿਸਾਨਾਂ ਵਿੱਚ ਗੁੱਸਾ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕੀਤੇ ਜਾ ਰਹੇ ਨੇ, ਤਾਂ ਪੁਲਿਸ ਵੱਲੋਂ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਹੁਣ ਫਰੀਦਕੋਟ ਦੀਆਂ ਦਿਖਾਉਂਦੇ ਹਾਂ।
ਅਸੀਂ ਇਹ ਕਹਿੰਦੇ ਆ ਜੀ, ਜੋ ਆ ਸਰਕਾਰ ਆ, ਐਦੂੰ ਨੀਚੀ ਸਰਕਾਰ ਕੋਈ ਨਹੀਂ ਆ ਰਹੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਕਵਾਂਗੇ ਸਰਕਾਰ ਨੂੰ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿਹੜਾ ਅੱਜ ਪੈਲਕਨ ਪਲਾਜ਼ਾ ਦੇ ਸਾਹਮਣੇ ਕਿਸਾਨਾਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਜਾ ਰਿਹਾ ਸੀ, ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਸੀ ਵੀ ਰੋਡ ਜਾਮ ਨਹੀਂ ਕੀਤਾ ਜਾਣ ਦਿੱਤਾ ਜਾਏਗਾ, ਸਾਈਡ ਤੇ ਬਹਿ ਕੇ ਆਪਦਾ ਪ੍ਰੋਟੈਸਟ ਕਰ ਸਕਦੇ ਆ, ਪਰ ਇਹਨਾਂ ਨੇ ਉਸ ਚੀਜ਼ ਨੂੰ ਨਾ ਮੰਨਦੇ ਹੋਏ ਹਾਈਵੇ ਨੂੰ ਜਾਮ ਕਰਨ ਦੀ ਅ, ਅ, ਜਾਮ ਕੀਤਾ ਤੇ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗੇ। ਇਸ ਲਈ ਇਹਨਾਂ ਨੂੰ ਇੱਕ ਵਾਰੀ ਡਿਟੇਨ ਕਰ ਲਿਆ ਤੇ ਜਿਨ੍ਹਾਂ ਨੂੰ ਅਸੀਂ ਡਿਟੇਨ ਕਰਕੇ ਅ, ਅ,
ਸਰ, ਕਿੰਨੇ ਕੁ ਕਿਸਾਨ ਹੈ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ?
ਕਿੰਨੇ ਕੇ ਕਿਸਾਨ ਨੇ ਲਗਭਗ?
ਕੋਈ ਸੌ ਡੇਢ ਸੌ ਕਿਸਾਨ ਹੋਏਗਾ ਜਿਹੜਾ ਇਸ ਤੋਂ।
ਉਸ ਤੋਂ ਬਾਅਦ ਵੀ
ਹੱਲੇ ਵੀ ਹੱਲੇ ਵੀ ਕੁਝ ਕਿਸਾਨ ਹੈਗੇ ਨੇ ਜਿਹੜੇ ਕਿ ਹਾਈਵੇ ਦੇ ਸਾਈਡਾਂ ਤੇ ਖੜੇ ਨੇ, ਜਿਨ੍ਹਾਂ ਦੀ ਕੋਸ਼ਿਸ਼ ਹੈ ਕਿ ਦੁਬਾਰਾ ਜਾਮ ਕੀਤਾ ਜਾਵੇ।
ਨਹੀਂ, ਅਸੀਂ ਇਹਨਾਂ ਨੂੰ ਦੁਬਾਰਾ ਵਾਰਨ ਕੀਤਾ ਹੈ ਵੀ ਜੇਕਰ ਤੁਸੀਂ ਰੋਡ ਜਾਮ ਕਰੋਗੇ ਤੁਹਾਨੂੰ ਵੀ ਅਸੀਂ ਡਿਟੇਨ ਕਰਕੇ ਲੈ ਕੇ ਜਾਵਾਂਗੇ।
ਜੋ ਪੁਲਿਸ ਪੁਲਿਸ ਵੱਲੋਂ ਅੱਗੇ ਦੀ ਕੀ ਕਾਰਵਾਈ ਆ, ਹੁਣ ਕਿਸ ਤਰ੍ਹਾਂ ਦੇ ਹਾਲਾਤ?
ਬਟ ਦੇਖੋ, ਅ, ਅਸੀਂ ਅ, ਜਿਹੜਾ ਪਬਲਿਕ ਦੀ ਸਹੂਲਤ ਲਈ ਅਸੀਂ ਚਾਹੁੰਦੇ ਹਾਂ ਵੀ ਇਹ ਹਾਈਵੇ ਜਾਮ ਨਾ ਕੀਤੇ ਜਾਣ। ਜਦੋਂ ਹਾਈਵੇ ਜਾਮ ਹੁੰਦੇ ਨੇ, ਉਹਨਾਂ ਨਾਲ ਜਿਹੜੀ ਆਮ ਜਨਤਾ ਬਹੁਤ ਪ੍ਰਭਾਵਿਤ ਹੁੰਦੀ ਹੈ।
ਉੱਥੇ ਹੀ ਤੁਹਾਨੂੰ ਹੁਣ ਤਸਵੀਰਾਂ ਸੰਗਰੂਰ ਦੀਆਂ ਦਿਖਾਵਾਂਗੇ। ਤਾਂ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਤਾਂ ਇਸ ਦੌਰਾਨ ਕਿਸਾਨਾਂ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਤੰਬੂ ਪੱਟੇ ਗਏ ਨੇ, ਤੋੜੇ ਗਏ ਨੇ, ਸਾਡੇ ਇੱਥੇ ਸ਼ੰਭੂ ਤੇ ਖਨੌਰੀ ਬਾਰਡਰ ਦਾ ਜਿਹੜਾ ਮੋਰਚਾ ਸੀ ਸਾਲ ਤੋਂ ਵੱਧ ਸਮੇਂ ਦਾ ਚੱਲ ਰਿਹਾ ਸੀ, ਉਸ ਨੂੰ ਖਦੇੜਿਆ ਗਿਆ, ਤਾਂ ਉਸੇ ਤਰੀਕੇ ਦੇ ਨਾਲ ਅਸੀਂ ਵੀ ਹੁਣ ਪ੍ਰਦਰਸ਼ਨ ਕਰਾਂਗੇ ਤੇ ਪ੍ਰਦਰਸ਼ਨ ਕਰਕੇ ਜੋ ਤੰਬੂਆਂ ਨੂੰ ਤੋੜਿਆ ਗਿਆ ਉਸ ਦਾ ਬਦਲਾ ਜ਼ਰੂਰ ਲਿਆ ਜਾਵੇਗਾ। ਤਾਂ ਤਸਵੀਰਾਂ ਤੁਹਾਨੂੰ ਹੁਣ ਸਿੱਧੀਆਂ ਸੰਗਰੂਰ ਤੋਂ ਦਿਖਾਉਂਦੇ ਹਾਂ।
ਸਾਨੂੰ ਇਹ ਲੱਗਦਾ ਸੀ ਵੀ ਐਡਾ ਵੱਡਾ ਵਿਸ਼ਵਾਸਘਾਤ ਪੰਜਾਬ ਸਰਕਾਰ ਨਹੀਂ ਕਰੇਗੀ ਮੀਟਿੰਗ ਦੇ ਵਿੱਚ। ਕਿਉਂ ਲੱਗਦਾ ਸੀ? ਜਦੋਂ ਅੰਦਰ ਟੇਬਲ ਦੇ ਉੱਤੇ ਆਗੂਆਂ ਨੇ ਸਵਾਲ ਕੀਤਾ ਵੀ ਭਾਈ ਤੁਸੀਂ ਜਿਹੜੀਆਂ ਪੁਲਿਸ ਫੋਰਸਾਂ ਵਧਾ ਰਹੇ ਹੋ, ਇਹਨਾਂ ਦਾ ਮਕਸਦ ਕੀ ਹੈ, ਕੀ ਲੋੜ ਖੜੀ ਹੈ ਇਹਨਾਂ ਨੂੰ ਵਧਾਉਣ ਦੀ, ਤਾਂ ਉੱਥੇ ਉਹਨਾਂ ਨੇ ਸਾਫ਼ ਕਿਹਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਮੋਰਚਿਆਂ ਦੇ ਵਿਰੋਧ 'ਚ। ਪਰ
ਤੇ ਅੱਜ ਪ੍ਰਧਾਨ ਜੀ ਕਿੱਥੇ ਇਕੱਠੇ ਹੋਏ ਸੀ? ਕੋਈ ਰਸਤੇ 'ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈਗੀ?
ਕਿਸੇ ਨੇ ਨਹੀਂ ਰੋਕਿਆ ਰਸਤੇ 'ਚ, ਨਹੀਂ ਰੋਕਾਂਗੇ। ਕਿਸਾਨ ਵੱਡੀ ਗਿਣਤੀ ਆ ਰਹੇ ਨੇ, ਰੋਕਣਗੇ ਹੋਰ ਵਧੂਗਾ ਅੰਦੋਲਨ। ਅਸੀਂ ਤਾਂ ਇਹ ਕਹਿਣ ਆਇਆ, ਦੱਸਣ ਆਇਆ, ਇਹਨਾਂ 'ਚ ਵੀ ਬਹੁਤ ਵੱਡਾ ਹਿੱਸਾ ਚਾਹੇ ਪੁਲਿਸ ਮੁਲਾਜ਼ਮ ਨੇ, ਚਾਹੇ ਹੋਰ ਵੱਡੇ ਵੱਡੇ ਅਹੁਦਿਆਂ ਤੇ ਤੁਹਾਡੇ 'ਚ ਕੰਮ ਕਰਨ ਵਾਲੇ ਮੁੰਡੇ ਨੇ। ਯਾਰ ਅਸੀਂ ਪੰਜਾਹ ਪਰਸੈਂਟ ਹਿੱਸਾ ਕਿਸਾਨ ਦੇਸ਼ ਦਾ, ਪੰਜਾਹ ਪਰਸੈਂਟ ਹਿੱਸੇ ਦੇ ਲੋਕਾਂ ਦੀ ਮੰਗ ਨੂੰ ਤੁਸੀਂ ਪੈਰਾਂ ਥੱਲੇ ਡੰਡੇ ਦੇ ਜ਼ੋਰ ਨਾਲ ਮਲੋਗੇ? ਦਲੀਲ ਨਾਲ ਦੱਸੋ ਵੀ ਐਮਐਸਪੀ ਖਰੀਦ ਦੀ ਗਰੰਟੀ ਤੇ ਕਾਨੂੰਨ ਬਣਾਉਣਾ ਗਲਤ ਕਿਵੇਂ ਹੈ? ਟੇਬਲ ਤੇ ਬਹਿ ਕੇ ਮੀਡੀਆ ਦੇ ਸਾਹਮਣੇ ਸਾਨੂੰ ਇਹ ਗੱਲ ਦੱਸੇ bhagwant maan ਵੀ ਹਰ ਚੀਜ਼ ਦਾ ਮੁੱਲ ਤੈਅ ਕਰਦੀ ਹੈ ਸਰਕਾਰ, ਇਹ ਵੀ ਤੈਅ ਕਰਦੀ ਹੈ ਵੀ ਤੇਈ ਫਸਲਾਂ ਦਾ ਮੁੱਲ ਕਿਸਾਨਾਂ ਨੂੰ ਅਸੀਂ ਆਹ ਤੈਅ ਕਰਤਾ, ਪਰ ਉਹਦੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ 'ਚ ਦਿੱਕਤ ਕੀ ਹੈ? ਸਾਨੂੰ ਇਹ ਤਾਂ ਦੱਸ ਦੇ ਪੰਜਾਬ ਦਾ ਮੁੱਖ ਮੰਤਰੀ।
ਦੱਸ ਦਈਏ ਕਿ ਕਿਸਾਨਾਂ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਚੱਲ ਰਹੇ ਸੀ, ਮੋਰਚਾ ਚੱਲ ਰਿਹਾ ਸੀ, ਤਾਂ ਸ਼ਕਤੀ ਬਲ ਦੇ ਪ੍ਰਯੋਗ ਦੇ ਨਾਲ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਤੇ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੇ ਨਾਲ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।